ਕੀ ਕੀ ਆ ਗਏ ਜੀ ਤੁਸੀਂ
ਆ ਗਿਆ ਜੀ ਮੈਂ।
ਕੀ ਆ ਗਏ ਜੀ ਤੁਸੀਂ?
ਬਾਈ ਸਾਰਿਆਂ ਦਾ ਬਹੁਤ ਧੰਨਵਾਦ ਮੈਨੂੰ ਅੱਧੇ ਲੋਕਾਂ ਨੇ ਪੁੱਛਿਆ ਵੀ ਤੁਸੀਂ ਗੱਗੀ ਬਿਮਾਰ ਹੋ ਰਹੇ ਆ ਤੇਰਾ ਸੈੱਲ ਘਟ ਗਿਆ ਸੱਚੀ ਮੈਨੂੰ ਇੰਨੀ ਮੇਰੀ
ਮੇਰੇ ਖੋਡੇ ਦੇਖੀ ਕਿਹੋ ਜਾਓਗੇ
ਇੱਥੇ ਕਰੀਮਾਂ ਲਾਈ ਜਾਂਦੇ ਨੇ ਖੋੜਿਆਂ ਦੇ ਵੀ ਲਾ ਲਿਆ ਕਰੋ।
ਤੂੰ ਲਿਆ ਕੇ ਦਿੰਦਾ
ਯਾਰ ਇਹ ਬਹੁਤ ਕਿਊਟ ਹੈ ਕੁੜੀ ਕਿਊਟ ਹੈ ਇਹ ਭਾਲੂ ਕਾਕਾ ਜਿਹਾ।
ਅੱਛਾ ਸੈੱਲ ਕੱਟ ਕੇ ਪੁੱਛਿਆ ਬੰਦਿਆਂ ਨੇ।
ਹਾਂ ਸੈੱਲ ਘਟ ਕੇ ਬੰਦਿਆਂ ਨੇ ਬਹੁਤ ਪੁੱਛਿਆ।
ਮੇਰਾ ਗੁੱਗੂ ਦੇ ਸੈੱਲ ਕੱਟ
ਅਸੀਂ ਤਾਂ ਸ਼ੱਕ ਕਰਾਉਣੀ ਹੈ ਪਰ ਹੋਰ ਕਾਹਤੋਂ ਕਰਾਉਣੀ ਹੈ?
ਹਲੇ ਕਹਿੰਦੀ ਮੇਰੇ ਨਾਲ ਰੋਸਟ ਹੋਊਗਾ।
ਹਾਂ ਕਹਿੰਦੀ ਮੇਰੇ ਨਾਲ ਰੋਸਟ
ਅਸੀਂ ਫਰੈਂਡ ਜਾਂ ਹਾਂ ਕਿਸੇ ਰੀਲ ਪਾਵਾਂਗੇ
ਖੜ ਜਾ ਯਾਰ ਬਾਈ ਕੀ ਕਰਦੇ ਕੀ
ਹਾਂ।
ਅਸੀਂ ਲੋਕਾਂ ਦੇ ਸ਼ੱਕ ਹੋਰ ਵਧਾ ਰਹੇ
ਇਹ ਤਾਂ ਪੈ ਜੂ ਆਪੇ ਪੈ ਜੂਗਾ ਇਹ ਆਪ ਕਰਦਾ ਮੈਂ।
ਅਸੀਂ ਥੋੜੇ ਸਮੇਂ ਤੱਕ ਸ਼ਾਮ ਤੱਕ ਅਸੀਂ ਰੀਲ ਪਾਵਾਂਗੇ।
ਸ਼ੱਕ ਹੋਰ ਵਧਾ ਰਹੇ ਥੋੜਾ ਜਿਹਾ
ਹੋਰ ਸ਼ੱਕ ਵਧਾ ਰਹੇ ਸੀ ਤੇ ਜਮਾਂ ਹੀ ਜਦੋਂ ਤੱਕ ਇਹਦਾ ਵੀ ਬ੍ਰੇਕਅਪ ਨਹੀਂ ਹੋ ਜਾਂਦਾ ਇਹਦੇ ਬॉयਫ੍ਰੈਂਡ ਨਾਲ।
ਹੈ ਹੀ ਨਹੀਂ ਬਈ ਕੋਈ ਨਹੀਂ ਹੈਗਾ ਉਹ ਮਰੀ ਜਾਂਦਾ ਹੈਗਾ ਤੈਨੂੰ ਇੱਕ ਗੱਲ ਦੱਸੂੰਗੀ ਸੱਚ ਤੈਨੂੰ ਦੱਸਣੀ ਸੀ ਆਨਸਰ
ਆਹ ਕਿਉਂ ਇਹਦੇ ਇਹਦੇ ਚਾਰ ਇਹਦੇ ਚਾਰ ਬॉयਫ੍ਰੈਂਡ ਰਹੇ ਨੇ। ਮੈਂ ਦੱਸਦਾ ਉਹ ਵੀ ਦੱਸ ਸਕਦਾ।
ਮੇਰੀ ਮੰਮੀ ਵਲੌਗ ਦੇਖਦੀ ਹੈ
ਮਤਲਬ ਆਂਟੀ ਵਧੀਆ ਦੋਸਤ ਮਿੱਤਰ ਰਹੇ ਨੇ ਐ ਕਿ ਆਂਟੀ ਸਤਿ ਸ਼੍ਰੀ ਅਕਾਲ ਜੀ ਹੋਰ ਠੀਕ ਹੋ ਆਂਟੀ ਜੀ? ਮਤਲਬ ਆਂਟੀ ਮਜ਼ਾਕ ਕਰਦਾ ਬਹੁਤ ਸਿਆਣੀ ਧੀ ਨੂੰ ਜਨਮ ਦਿੱਤਾ ਤੁਸੀਂ। ਇਹੋ ਜਿਹੀ ਧੀ ਨੂੰ ਜਨਮ ਸਾਰੀ ਦੇਣ ਮੈਂ ਤਾਂ ਕਹਿਣਾ ਪਰਮਾਤਮਾ ਇਹੋ ਜਿਹੀਆਂ ਧੀਆਂ ਘਰੇ ਘਰ ਘਰ ਚ ਹੋਣ।
ਕੱਢ ਵੀ
ਸਾ- ਸਾਡੇ ਵੀ ਹੋ ਸਕਦਾ।
ਤੂੰ ਨਾ ਦੱਸ ਮੇਰੀ ਮਾਂ ਨੂੰ ਵੀ ਤਾਂ ਪਤਾ ਲੱਗੇ
ਸਾਡਾ ਤਾਂ ਹੈਗੀ ਹੋਇਆ ਕਿ ਇਹ
ਨਾ ਆਂਟੀ ਮੈਂ ਤਾਂ ਮਜ਼ਾਕ ਕਰਦਾ ਬਹੁਤ ਪਿਆਰੀ ਲਟਕੀ ਹੈ।
ਲਟਕੀ
ਐਡੀ ਵੱਡੀ ਲਟਕੀ ਕਿੱਥੋਂ ਸਾਂਭੀ ਜਾਂਦੀ ਹੈ। ਬਾਕੀ ਉਹ ਵੀ ਬਹੁਤ ਕਿਊਟ ਹੈ।
ਕਿਆ ਬਟਾ
ਕਿਊਟ ਹੈ।
ਕਿਆ ਉਹ ਗਾਲਾਂ ਦੇ
ਪਰਾਂ ਕਰ।
ਹਾਂ ਕੋਈ ਗੱਲ ਨਹੀਂ ਦੇ ਰਿਹਾ। ਆ ਤੇਰੇ ਭਾਈ ਹੁੰਦੇ ਕੌਣ ਗਾਲਾਂ ਦੇ ਦੂਗਾ? ਉਹ ਤੇਰੇ
ਤੂੰ ਮੈਨੂੰ ਰੋਸਟ ਕਰਾਉਣ ਨੂੰ ਫਿਰਦਾ ਇਹ ਮੈਨੂੰ ਰੋਸਟ ਕਰਾਉਣ ਨੂੰ ਫਿਰਦਾ ਇਹ ਮੇਰਾ ਦੋਸਤ ਹੈ ਬਈ
ਓ ਨਹੀਂ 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 ਤੇਰੇ ਬਹੁਤ ਅਸੀਂ ਗੁੱਡ ਫਰੈਂਡਸ ਆ ਠੀਕ ਹੈ ਨਾ?
ਹਮ ਆ ਕੱਪੜੇ ਨਹੀਂ ਲੈ ਕੇ ਦਿੱਤੇ ਨੇ ਮੈਨੂੰ
ਫਰੈਂਡਸ ਬਹੁਤ
ਬਿਲਕੁਲ।
ਠੀਕ ਹੈ।
ਅਸੀਂ ਤਾਂ ਯਾਰ ਇਹਦਾ ਵਿਆਹ ਕਰਨਾ ਹੱਥੀਂ ਤੋਰਨੀ ਹੈ ਯਾਰ ਇਹ ਕੁੜੀ ਸਾਡੀ।
ਗੱਡੀ ਨੂੰ ਧੱਕਾ ਲਾਣਾ ਹੈ।
ਹਾਂ ਦੇਖ ਲੈ ਯਾਰ ਇਹ ਤੈਨੂੰ ਯਾਦ ਹੈ ਇੱਕ ਗੱਲ ਤੂੰ ਸਹੀ ਸੀ ਦੱਸ ਤੈਨੂੰ ਪਹਿਲੇ ਦਿਨ ਮੈਂ ਲੈ ਕੇ ਆਇਆ ਸੀ ਉਰੇ।
ਹਾਂ ਕਰਾ
ਕਿੱਥੋਂ ਭਲਾ? ਹਾਂ ਬਈ ਅਸੀਂ ਨਾ ਜਿੱਦੇ ਪਹਿਲੇ ਦਿਨ ਆਏ ਸਾਰੇ ਰਾਹ ਇਹ ਵੀ ਨਹੀਂ ਬੋਲੀ ਮੈਂ ਵੀ ਨਹੀਂ ਬੋਲਿਆ ਹਨਾ ਯਾਦ ਹੈ ਤੇਰੇ? ਮੈਂ ਓਏ ਉਹ ਕਹਿੰਦਾ ਕਹਿੰਦਾ ਰਮੇਸ਼ ਕਹਿੰਦਾ ਕਹਿੰਦਾ ਉੱਥੇ ਕਹਿੰਦਾ ਕੁੜੀ ਆਈ ਖੜੀ ਹੈ ਕਹਿੰਦਾ ਉਹਨੂੰ ਲੈ ਕੇ ਆ। ਮੈਂ ਭਾਈ ਕੁੜੀਆਂ ਦੇਖੀ ਗਿਆ। ਮੈਂ ਕੁੜੀ ਕਿੱਥੇ ਆ ਯਾਰ? ਪਰ ਫਿਰ ਮੈਨੂੰ ਕੁੜੀ ਨਹੀਂ ਦਿਖੀਆਂ। ਜਦੋਂ ਮੈਂ ਲਵੇ ਦੇਖਿਆ
ਇਹਨਾਂ ਦੇ ਪਿੰਡ ਦਾ ਇੱਕ ਮੁੰਡਾ ਸੀ ਮੈਨੂੰ ਜਾਣਦਾ ਸੀ ਉਹਨਾਂ ਨੇ ਫੋਨ ਕੀਤਾ ਹੋਊਗਾ
ਕਹਿੰਦਾ ਕੁੜੀ ਲੈ ਜਾ। ਜਦੋਂ ਮੈਂ ਦੇਖੀ ਮੈਂ ਇਹ ਕੁੜੀ ਹੈ। ਫਿਰ ਮੈਨੂੰ ਪਤਾ ਲੱਗੀ।
ਤੇ ਇੱਕ ਗੱਲ ਤੈਨੂੰ ਹੋਰ ਦੱਸਦੀ ਆ ਸਤਿ ਸ੍ਰੀ ਅਕਾਲ ਤਾਂ ਮੈਨੂੰ ਬੁਲਾਈ ਕੋਈ ਪਿੰਡ ਦਾ ਲੰਘਿਆ
ਹਾਂ ਉਹ ਕਹਿੰਦਾ ਸਤਿ ਸ੍ਰੀ ਅਕਾਲ ਬਾਈ। ਇਹ ਗੱਲ ਸਹੀ ਹੈ।
ਕਹਿ ਤੂੰ ਸਾਡੇ ਸਾਰੇ ਪਿੰਡ ਦੇ ਨੂੰ ਜਾਣਦੀ ਆ
ਮੈਂ ਕਿਹਾ ਜੀ ਬਾਈ ਤੁਹਾਡੀ ਜਾਣ ਪਛਾਣ ਜ਼ਿਆਦੀ ਲੱਗਦੀ ਹੈ। ਪਹਿਲਾਂ ਸਾਡੇ ਪਿੰਡ ਵਾਲੇ ਮੁੰਡੇ ਲਵੇ ਖੜੀ ਫੇਰ ਖੜੀ ਇੱਕ ਉਹ ਇੱਕ ਨੂੰ ਐਂ ਕਰਤਾ ਇਹਨੇ। ਮੈਨੂੰ ਮੈਂ ਕਿਹਾ ਇਹ ਕੁੜੀ ਬਸ ਉਹ ਹੈ ਮੈਂ ਕਿਹਾ ਇਹ ਵਧੀਆ ਮਤਲਬ ਸਿਆਣੀ ਹੈ।
ਸਤਿ ਸ੍ਰੀ ਅਕਾਲ ਮੈਨੂੰ ਬੁਲਾਈ ਕਹਿੰਦੇ ਸਾਡੇ ਸਾਰੇ ਪਿੰਡ ਨੂੰ ਜਾਣਦੇ ਮੈਂ ਕਿ ਕਿਹਨੂੰ ਕਹਿੰਦਾ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸੀ, ਮੈਂ ਤੈਨੂੰ ਬੁਲਾਈ ਸੀ
ਸਤਿ ਸ੍ਰੀ ਅਕਾਲ।
ਬਾਈ ਪਰ ਜਿੱਦੇ ਪਹਿਲੇ ਦਿਨ ਆਈ ਮੈਨੂੰ ਐ ਸੀ ਮੈਂ ਕਿਹਾ ਯਾਰ ਬਹੁਤ ਸਿਆਣੀ ਕੁੜੀ ਹੈ ਇਹ।
ਉਹ ਤੋਂ ਵੀ ਜ਼ਿਆਦਾ ਸਿਆਣੀ ਨਿਕਲੀ ਇਹ ਬਾਅਦ ਚ।
ਤੇ ਹੁਣ
ਤੇ ਮਤਲਬ ਸਾਰੇ ਰਾਹ ਨਹੀਂ ਬੋਲੀ ਦੀ ਇਹ ਮੇਰੇ ਨਾਲ ਐਂ ਐਂ ਚੁੱਪ ਕਰਕੇ ਆਏ ਰਹੇ।
ਹੁਣ ਚੁੱਪ ਨਹੀਂ ਕਰਦੀ।
ਹੁਣ ਤਾਂ ਕਿੱਥੇ ਹੁਣ ਤਾਂ ਇੰਨੀ ਫਰੈਂਡਲੀ ਹੋ ਗਈ ਅਸੀਂ ਦਿਲਾਂ 'ਚ ਵੜ ਗਏ ਇੱਕ ਦੂਜੇ ਦੇ।
ਅਰੇ ਯਾਰ ਦੂਜੇ ਤੀਜੇ ਐਪੀਸੋਡ 'ਚ ਵੀ ਖੁੱਲ ਮਿਲ ਕੁੱਲ ਮਿਲ ਗਏ ਸੀਗੇ ਬਸ ਵੀ ਵਧੀਆ ਹਨਾ ਇੱਕ ਦੂਜੇ ਇੱਕ ਦੂਜੇ ਨੂੰ ਜਾਣਨ ਲੱਗ ਗਈ ਸੀ।
ਹਾਂ ਹਾਂ ਜੂਜੇ ਨੂੰ ਹਾਂ ਇੱਕ ਦੂਜੇ ਨੂੰ ਜਾਣ।
ਐਕਸਪੀਰੀਅੰਸ ਰਿਹਾ ਫਿਰ ਤੇਰਾ ਕੱਲ ਗਾਣੇ ਦਾ?
ਕੱਲ ਗਾਣੇ ਦਾ ਗਾਣੇ ਦਾ ਬਹੁਤ ਘੈਂਟ ਰਿਹਾ ਬਹੁਤ ਮਜ਼ਾ ਆਇਆ ਬਹੁਤ ਕੁਝ ਸਿੱਖਿਆ।
ਹਾਂ।
ਮੈਨੂੰ ਐ- ਮੈਂ ਪਹਿਲਾਂ ਤਾਂ ਮੈਨੂੰ ਐਸ ਮੈਂ ਨਰਵਸ ਹੋਊਂਗੀ।
ਠੀਕ ਹੈ। ਪਹਿਲੀ ਵਾਰ ਗਾਣਾ ਕਰਿਆ ਹਨਾ?
ਹਾਂ ਪਹਿਲੀ ਵਾਰ ਕੀਤਾ।
ਠੀਕ ਹੈ। ਕੀ ਫਿਰ ਵੀਡੀਓ ਤੋਂ ਕਿਵੇਂ ਵੱਖਰਾ ਲੱਗਿਆ ਸਿਸਟਮ
ਪਹਿਲੀ ਵਾਰ ਨਹੀਂ ਕੀਤਾ ਹਾਂ ਪਰ ਪਹਿਲੀ ਵਾਰ ਹੀ ਹੈ। ਉਹ ਮੈਂ ਤਾਂ ਪਹਿਲੀ ਵਾਰ ਆ। ਤੇ ਕਰਤਾ ਸੀ ਅਸੀਂ ਘੰਟੇ ਚ ਡੇਢ ਘੰਟੇ ਚ ਹਾਂ।
ਇੱਕ ਘੰਟੇ 'ਚ ਨਿਬੇੜਤਾ। ਕਿੰਨੇ ਟਾਈਮ ਦਾ ਗਾਣਾ?
ਦੋ ਤਿੰਨ ਮਿੰਟ ਦਾ।
ਠੀਕ ਹੈ। ਕੀ ਬਣ ਰਹੀ ਦੀ ਗੱਲ ਫਿਰ ਤੂੰ? ਘੱਗਰਾ ਪਾ ਕੇ।
ਰਮਨਜੋਤ।
ਰਾਮਨ ਜੋਤ ਹੈ।
ਅਮਰਜੋਤ ਨਹੀਂ ਰਮਨਜੋਤ।
ਠੀਕ ਹੈ ਠੀਕ ਹੈ।
ਹਮ ਪੂਰਾ।
ਪੂਰਾ ਇੰਜੋਏ ਕਰਿਆ ਹੈ ਫਿਰ। ਹੂੰ। ਫਿਰ ਰੀਲਾਂ ਵੀ ਪਾਵੀਂ ਹੁਣ ਤਾਂ ਕੱਟ ਕੇ।
ਹਮ, ਗਾਣੇ ਚੋਂ ਪਾਵਾਂਗੇ ਯਾਰ ਹਨਾ ਜਦੋਂ ਪਾਵਾਂਗੇ ਰੀਲਾਂ।
ਹੂੰ। ਅੱਛਾ, ਨਿਮਰਤ ਖੈਰਾ ਬਣੇਗੀ ਹੈਂ, ਹਟਦੀ ਨਹੀਂ।
ਹੋਰ ਨਿਮਰਤ ਖਹਿਰਾ ਤਾਂ ਸ਼ਿਕਰੀ ਆਈ ਪਈ ਆ ਬਾਹਾਂ ਤੇ
<laughs> ਨਿਮਰਤ ਖੈਰਾ ਨਾ ਹੁੰਦੀ ਤਾਂ ਹੈ ਨਹੀਂ।
ਨਾ ਕੇ ਆਈ ਆ।
ਸਿੱਕਰੀ ਤਾਂ ਹੋਣੀ ਹੈ।
ਯਾਰ ਮੈਂ ਲੋਸ਼ਨ ਨਹੀਂ ਲਾਇਆ ਅੱਜ।
ਠੀਕ ਹੈ।
ਕੱਲ ਮੈਨੂੰ ਉਹਨਾਂ ਨੇ ਦੱਸਿਆ ਨਹੀਂ ਵੀ ਪਿੰਡੀ ਵਾਲੇ ਦੇ ਪਿੰਡੀ ਰਹਿ ਜੀ ਤੂੰ ਹਨੇਰਾ ਹੋ ਜਾਊਗਾ।
ਠੀਕ ਹੈ।
ਮੈਂ ਨਾ ਤਾਂ ਉਹਦਾ ਨਾਈਟ ਸੂਟ ਲੈ ਕੇ ਗਈ ਸੀ।
ਠੀਕ ਹੈ।
ਨਾ ਮੈਂ ਕੱਪੜੇ ਲੈ ਕੇ ਗਈ ਸੀ। ਆਹ ਕੱਪੜੇ ਮੇਰੀ ਭੈਣ ਤੋਂ ਫੜੇ ਨੇ ਸਵੇਰੇ ਮੈਂ।
ਠੀਕ ਹੈ।
ਤੇ
ਉੱਥੇ ਨਾਈਟ ਦਾ ਸੀ ਸ਼ੂਟ।
5 ਵਜੇ 6 ਵਜੇ ਫ੍ਰੀ ਹੋਏ ਆ।
ਕਿੰਨੇ ਵਜੇ ਲੱਗੀ ਸੀ?
ਅਸੀਂ ਲੱਗੇ ਆ 4 ਵਜੇ।
4 ਵਜੇ ਲੱਗੇ ਆ। ਮੈਂ ਕਿਹਾ ਸਵੇਰੇ ਲੱਗੇ ਸੀ। ਫਿਰ ਸ਼ਾਮ ਨੂੰ
ਮੈਂ ਗਈ ਤਾਂ 2 ਵਜੇ 2 ਵਜੇ 2:30 ਵਜੇ ਉਹਨਾਂ ਦੇ ਪਿੰਡ।
ਠੀਕ ਹੈ ਜੀ ਪਿੰਡੀਆਂ।
ਹਾਂ। ਤੇ ਫੇਰ ਫਿਰ ਮੈਂ ਉੱਥੇ ਰਹਿ ਗਈ।
ਠੀਕ ਹੈ ਠੀਕ ਹੈ। ਠੀਕ ਹੈ।
ਤੇ ਫਿਰ ਰਹਿ ਗਈ ਤਾਂ ਕਰਕੇ।
ਸੇਵਾ ਪਾਣੀ ਫੁੱਲ ਕਰਿਆ ਫਿਰ।
ਹਾਂ
ਸਿਸਟਮ ਵਧੀਆ ਦੀ ਪੂਰਾ ਹੈ ਨਾ? ਓਕੇ ਜੀ।
ਰਾਤ ਮੈਂ ਸਤਪਾਲ ਕੇ ਘਰ ਰਹੀ ਸੀ ਪਿੰਡੀ ਵਾਲੇ ਕੇ ਘਰੇ ਵੀ ਗਈ ਸੀ।
ਠੀਕ ਹੈ।
ਇੱਧਰ ਕੀ ਹੋ ਰਿਹਾ?
ਲੜ ਪਈ ਉਹਨਾਂ ਨਾਲ।
ਇਹ ਤਾਂ ਨਾਰਮਲ ਗੱਲਾਂ ਨੇ ਆਲੇ ਦਾਲੇ ਏਰੀਏ 'ਚ ਹੈ।
ਫੋਨ ਤੇ ਲੱਗੀ ਪਈ ਆ ਕਹਿੰਦੀ ਇਹ ਗਲਤ ਬੋਲਦਾ ਕਹਿੰਦੀ।
ਇਹਦਾ ਨਾਰਮਲ ਡਾਂਗਾ ਤਾਂ ਐਵੇਂ ਹੀ ਖੜਕਦੀਆਂ ਨੇ।
ਆ ਮੇਰੇ ਦੂਤ ਦੀ ਮੰਮੀ ਨੇ ਸ਼ਗਨ ਦਿੱਤਾ ਸੀ ਉਦੋਂ ਉਦੋਂ ਨੀਚੇ ਮੈਨੂੰ ਸਤਪਾਲ ਦੀ ਵਾਈਫ ਨੇ ਦਿੱਤਾ।
ਕਿੰਨਾ? ਠੀਕ ਹੈ ਚੱਲ ਵਧੀਆ ਹੈ। ਕ- ਠੀਕ ਹੈ ਨਾਲੇ ਐਵੇਂ ਹੀ ਗਈ ਹਨਾ?
ਪੈਸੇ ਬਣਾ ਕੇ ਆਈ ਵੇ ਨਾ ਯਾਰ ਪੈਸੇ ਨਹੀਂ ਪਿਆਰ ਹੁੰਦਾ ਨਾ ਮੈਂ ਤਾਂ ਕਿਹਾ ਸੀ ਮੈਂ ਲੈਣੇ।
ਠੀਕ ਹੈ ਪਰ
ਮੈਂ ਜਿੱਦੇ ਮੈਂ ਫੇਰ ਆਈ ਰਹਿਣ ਮੈਨੂੰ ਉਦੋਂ ਦਿਓ।
ਉਦੋਂ ਦੇ ਦਿਓ ਹੈਂ। ਤੇ ਸੂਟ ਦੇ ਦੇ ਨਾਲ।
ਕਹਿੰਦੇ ਉਦੋਂ ਅੱਡ। ਮੈਂ ਕਿਹਾ ਭਾਈ ਜਦੋਂ ਮੰਨਦੇ ਹੀ ਨਹੀਂ ਫਿਰ ਫੜ ਲਿਓ
ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ।
ਯਾਰ ਮੈਨੂੰ ਸੱਚੀ ਜਦੋਂ ਮੈਂ ਅੱਖ ਮੀਚਦੀ ਹਾਂ ਉਦੋਂ ਵੀ ਮੈਨੂੰ ਦਿਖ ਰਿਹਾ ਉਹ।
ਕਿਹੜੀ ਇੱਧਰਲੀ ਅੱਖ 'ਚ ਸੱਜੀ 'ਚ।
ਇੱਧਰਲੀ ਚ ਹੈ। ਸੱਜੀ ਚ।
ਕੀ ਡਾਟ ਦਿੰਦਾ ਹੈ?
ਡਾਟ ਦਿੰਦਾ ਮੈਨੂੰ ਮੈਨੂੰ ਐ ਮੇਰੇ ਕਾਲਾ ਮੋਤੀ ਉਤਰੂਗਾ।
ਫੱਟੇ ਨੂੰ ਡੰਗਰ ਕਿਵੇਂ ਭੌਂਕਦੀ ਆ।
ਉਹ ਕਾਲਾ ਮੋਤੀ ਅਤਰੂ
ਉਹ ਕਾ
ਉਹ ਐ ਦਿਖਦਾ ਨਹੀਂ ਹੁੰਦਾ ਕਾਕੇ ਉਹ ਉਹਦੇ ਨਾਲ ਉਹ ਪਤਾ ਕੀ ਸਿਸਟਮ ਹੁੰਦਾ ਜਿਹੜੇ ਅੱਖ ਤੇ ਆਪਣੇ ਬਿੰਦੂ ਜਿਹਦੇ ਰਾਹੀਂ ਆਪਾਂ ਦੇਖਦੇ ਆ ਉਹ ਤੇ ਹੁੰਦਾ ਹੁੰਦਾ ਉਹ ਦਿਖਦਾ ਥੋੜਾ ਹੁੰਦਾ ਉਹ ਤਾਂ ਆਪਾਂ ਨੂੰ ਜਮਾ ਦਿਖਣੋਂ ਬੰਦ ਹੋ ਜਾਂਦਾ ਡਾਟ ਨਹੀਂ ਦਿਖਦਾ ਹੁੰਦਾ।
ਐ ਐ ਹੁੰਦਾ
ਮੈਨੂੰ ਪ- ਮੈਨੂੰ ਨਹੀਂ ਪਤਾ ਮੈਨੂੰ ਇਸ ਬਾਰੇ ਨਹੀਂ ਪਤਾ।
ਬਿੰਦੂ ਦੇ ਉੱਪਰ ਚਿੱਟਾ ਹੋ ਜਾਂਦਾ ਉਹ ਤਾਂ। ਮੇਰੀ ਮਾਸੀ ਦੇ ਹੈਗਾ ਮੈਨੂੰ ਤਾਂ ਪਤਾ ਮੇਰੀ ਮਾਸੀ ਦੀ ਅੱਖ 'ਚ ਜਿਹੜੇ ਜਿਹੜੇ ਆਪਣੀ ਡੇਲੀ ਕਾਲੀ ਆ ਉਹ ਚਿੱਟੀ ਹੋਈ ਪਈ ਆ ਮੇਰੀ ਮਾਸੀ ਦੀ। ਜਿਹੜੇ ਜਿਹੜੇ ਅੱਖ 'ਚ ਬਿੰਦੂ ਆ ਜਿਹਦੇ ਨਾਲ ਆਪਾਂ ਦੇਖਦੇ ਆ ਉਹਦੇ ਉੱਪਰ ਫਿਰ ਜਾਂਦਾ ਉਹ ਫਿਰ ਬੰਦੇ ਨੂੰ ਦਿਖਦਾ ਨਹੀਂ ਅੱਖ ਤੋਂ।
ਹੂੰ
ਕਾਲਾ ਮੋਤੀਆ ਉਹ ਤਾਂ ਊਂ ਹੀ ਹੋ ਰਿਹਾ ਜੇ ਮੈਨੂੰ
ਇਹ ਤਾਂ ਉਹੀ ਡਾਟ ਪੈ ਰਿਹਾ ਤੈਨੂੰ ਕਿਸੇ ਗੱਲ ਦਾ ਉਧਰ
ਦਮਾ
ਨਹੀਂ ਡਾਊਟ ਨਹੀਂ ਹੈਗਾ ਯਾਰ।
ਡਾਕਟਰ ਨੂੰ ਚੈੱਕ ਕਰਾ ਲਾ ਨਾ ਫਿਰ ਜ਼ਰੂਰੀ ਥੋੜੂ ਐ ਥੋੜੂ ਕਹਿਣਾ ਵੀ ਮੋਤੀਆ ਉਤਰੂ।
ਮੈਂ ਜਿੱਧਰ ਵੀ ਝਾਕਦੀ ਮੈਨੂੰ ਉਧਰ ਹੀ ਦਿੰਦਾ। ਮੈਂ ਪਹਿਲਾਂ ਐਵੇਂ ਵੀ ਕਰਕੇ ਦੇਖੀ ਇੱਕ ਦਿਨ ਵੀ ਕਿਤੇ ਬਾਲ ਨਾ ਮੂਹਰੇ ਆਉਂਦਾ ਹੋਵੇ ਮੈਨੂੰ ਫੇਰ ਵੀ ਦਿਖ ਰਿਹਾ ਉਹ। ਕਦੇ ਕਦੇ ਹੁਣ ਵੀ ਦਿਖ ਰਿਹਾ ਉਹ, ਮਤਲਬ ਕਦੇ ਕਦੇ ਜਦੋਂ ਮੈਨੂੰ ਜ਼ਿਆਦਾ ਜੇ ਉਦੋਂ ਮੈਨੂੰ ਜ਼ਿਆਦਾ ਦਿੰਦਾ ਫਿਰ।
ਉਹੀ ਗੱਲ ਆ ਨਾ ਫਿਰ ਇਹਦੇ ਦਿਮਾਗ 'ਚ ਗੱਲ ਫਿੱਟ ਹੋ ਰਹੀ ਹੈ।
ਦਿਮਾਗ 'ਚ ਬੈਠ ਰਹੀ ਹੈ ਗੱਲ।
ਹਾਂ।
ਜਾਂ ਤੇਰੀ ਇੱਕ ਅੱਖ ਦੀ ਨਿਗਾਹ ਵੱਧ ਘਟ ਗਈ ਹੋਊ ਸ਼ੀਸ਼ਾ ਨਹੀਂ ਸਹੀ ਹੈਗਾ ਐਨਕ ਦਾ। ਤਾਂ ਕਰਕੇ ਨਾ ਲੱਗ
ਕੱਲ ਨੂੰ ਦਿਖਾ ਕੇ ਆਉਂਗੀ ਕੱਲ ਨੂੰ ਪਟਿਆਲੇ ਜਾਂ ਸੰਗਰੂਰ ਦਿਖਾ ਕੇ ਆਉਂਗੀ।
ਹਮ, ਦਿਖਾਇਆ ਕੱਕੜ ਡਾਕਟਰ ਲਵੇ ਨਿਗਾਹ।
ਕਿਹਦੇ ਲਵੇ?
ਕੱਕੜ ਲਵੇ ਪਟਿਆਲੇ।
ਕਿੱਥੇ ਆ? ਮੇਰੀ ਮੰਮੀ ਕਹਿੰਦੀ ਸੀ ਕੋਈ ਪਟਿਆਲੇ ਡਾਕਟਰ ਹੈ ਕਹਿੰਦੀ।
ਪਟਿਆਲੇ ਦਾ ਚਾਰ ਪੰਜ ਨੇ।
ਨਾਲੇ ਕੱਲ ਨੂੰ ਪਟਿਆਲਾ ਬਾਹਰ ਆ ਨਾ। ਯਾਰ ਮੈਂ ਇੱਕ ਚੀਜ਼ ਦੇਖੀ ਆ ਪਾਕਿਸਤਾਨੀ ਜਿਹੜੇ ਮੈਂ ਬਲੌਗ ਦੇਖਦੀ ਆ ਰਜਬ ਭੱਟ ਦੇ ਉਹ ਨਾ ਫੋਨ ਐ ਫੜਦਾ ਆਪਾਂ ਐ ਫੜਦੇ ਨਾ ਉਹ ਫੋਨ ਐ ਫੜਦਾ।
ਹੂੰ ਹੂੰ ਠੀਕ ਹੈ।
ਯਾਰ ਉਹ ਆਸਾਨੀ ਨਾਲ ਨਾ ਆਪਦੇ ਕਣੀ ਐ ਕੈਮਰਾ ਕਰ ਲੈਂਦਾ।
ਠੀਕ ਹੈ।
ਆਸਾਨੀ ਨਾਲ ਸ਼ਕਲ ਦਿੰਦੀ ਹੈ ਫਿਰ ਆਪਦੀ ਉਹ ਐਵੇਂ ਆਪਦੇ ਕਣੀ ਐਵੇਂ ਬਣਾਉਂਦਾ ਜਿਵੇਂ ਤੇਰੇ ਕਣੀ ਉਹ ਜੇ ਮੈਂ ਆਪਦਾ ਮੂੰਹ ਦਿਖਾਉਣਾ ਹੋਵੇ ਐ ਦਿਖਾ ਦਿੰਦਾ ਉਹ
ਠੀਕ ਹੈ। ਠੀਕ ਹੈ ਠੀਕ ਹੈ ਐ ਚੇਂਜ ਕਰ ਲੈਂਦਾ ਐਂਗਲ।
ਵੀ ਯਾਰ ਆਪਾਂ ਜੇ ਐ ਫੜਦੇ ਆ ਆਪਣੇ ਤੋਂ ਕਿੱਥੋਂ ਜੋ ਐ ਹਨਾ ਆਹ ਚੀਜ਼ ਸਹੀ ਐ ਐਵੇਂ।
ਨਾ ਹੁੰਦਾ ਹੀ ਨਹੀਂ। ਹੂੰ, ਸਿੱਖੀ ਚੱਲ ਤੈਨੂੰ ਕੁਛ ਤਾਂ ਸਿੱਖਿਆ ਹਨਾ ਤੂੰ।
ਸਿੱਖਿਆ। ਬਹੁਤ ਪੈਸੇ ਕਮਾ ਰਿਹਾ ਉਹ ਟਿਕਟੌਕ ਤੋਂ ਕਿਸੇ ਲਾਈਵ ਤੋਂ ਐਪ ਤੋਂ ਹੈ YouTube ਤੋਂ ਬਾਹਲੇ ਪੈਸੇ ਕਮਾ ਰਿਹਾ ਉਹ ਤਾਂ ਐਂ ਚੱਲੇ ਨੇ ਉਹਨਾਂ ਦੇ ਤਾਂ
ਐਂ ਜਿੰ ਨਾ ਸੱਚ ਟਿਕਟੋਕ ਟਿਕ ਟਿਕਟੋਕ ਉਹ ਕਰਦੀ ਸੀ ਤੂੰ ਵੀ ਚਲਾਉਂਦੀ ਸੀ?
ਹਾਂ।
ਤੈਨੂੰ ਫਿਰ ਦੁੱਖ ਹੋਇਆ ਜਦੋਂ ਬੰਦ ਹੋਈ? ਕਿ ਹੈ ਨਹੀਂ ਤੀ ਉਦੋਂ ਫੋਲਰ ਫੁੱਲਰ?
ਨਾ ਐ- ਨਹੀਂ ਐ ਤਾਂ ਮੇਰੇ ਹੈਗੇ ਸੀ ਫੋਲੋਅਰ ਪਰ ਮੈਨੂੰ ਦੁੱਖ ਨਹੀਂ ਹੋਇਆ। ਪਤਾ ਕਿਉਂ ਨਹੀਂ ਹੋਇਆ?
ਜਦੋਂ ਟਿਕਟੋਕ ਬੰਦ ਹੋਇਆ ਮੇਰੇ
ਹਾਂ।
ਮੈਂ ਉਦੋਂ ਨਾ ਮੇਰੇ ਪਤਾ ਨਹੀਂ ਕੀ ਪੇਪਰ ਸੀ ਪਤਾ ਨਹੀਂ ਕੀ ਸੀ ਮੇਰਾ ਫੋਨ ਬੰਦ ਹੋ ਗਿਆ ਸੀ।
8000 ਫਾਲੋਅਰ ਤੇ ਤੇ
ਠੀਕ ਹੈ ਠੀਕ ਹੈ। ਜੇ ਇੰਸਟਾਗ੍ਰਾਮ ਬੰਦ ਹੋ ਜੇ ਮੀਤੀ ਬਾਈ ਚਾਂਸ ਵੈਸੇ ਤਾਂ ਹੁੰਦੀ ਨਹੀਂ ਊਂ ਕਹਿ ਰਿਹਾ।
ਅੱਛਾ ਜੇ ਇੰਸਟਾਗ੍ਰਾਮ ਬੰਦ ਹੋ ਜੇ
ਹਾਂ ਵੀ ਸੋਚ ਤੂੰ।
ਜਿਹੜੇ ਮੇਰੇ ਪੱਕੇ ਦੋਸਤ ਨੇ ਉਹ ਮੇਰੇ ਨਾਲ ਇੰਸਟਾਗ੍ਰਾਮ ਤੇ ਐਡ ਨੇ ਹਨਾ।
ਠੀਕ ਹੈ।
ਤੇ ਉਹਨਾਂ ਦਾ ਮੇਰੇ ਕੋਲ ਨੰਬਰ ਵੀ ਆ।
ਠੀਕ ਹੈ। ਬਾਕੀ ਜੇ ਫੋਲਰ ਫੁੱਲਰਾਂ ਦਾ ਕੋਈ ਚੱਕਰ ਨਹੀਂ। ਕੋਈ ਚੱਕਰ ਨਹੀਂ ਮੋਹ ਮਾਇਆ ਦਾ
ਪਰ ਜਿਹੜਾ ਬੰਦਾ ਐ ਕਹਿੰਦਾ ਨਾ ਮੈਨੂੰ ਪੈਸੇ ਨਾਲ ਪਿਆਰ ਨਹੀਂ ਮੈਂ ਨਹੀਂ ਕਹਿੰਦੀ ਮੈਨੂੰ ਪਿਆਰ ਨਹੀਂ ਪੈਸੇ ਤੋਂ ਬਿਨਾਂ ਆਪਣੀ ਜ਼ਿੰਦਗੀ ਨਹੀਂ।
ਹੂੰ
ਜੇ ਆਪਾਂ ਕੋਈ ਕੰਮ ਕਰਦੇ ਪੈਸੇ ਦੇ ਪਿੱਛੇ ਕਰਦੇ ਆ।
ਸਹੀ ਹੈ ਇਹ ਤਾਂ। ਹੂੰ।
ਜਦੋਂ ਅਗਲਾ ਮੈਨੂੰ ਤਾਂ ਪੈਸੇ ਨਾਲ ਪਿਆਰ ਨਹੀਂ ਹੈ ਯਾਰ ਤੂੰ ਫਿਰ ਧੱਕੇ ਕਿਉਂ ਖਾ ਰਿਹਾ ਤੈਨੂੰ ਪੈਸੇ ਨਾਲ ਪਿਆਰ ਨਹੀਂ।
ਹੂੰ
ਜਿਹੜੇ ਤੇਰੇ ਕੋਲ ਚਾਰ ਹੈਗੇ ਨੇ ਲੋਕਾਂ ਨੂੰ ਵੰਡ ਦੇ।
ਫਿਰ ਤੂੰ ਆਰਾਮ ਕਰ ਘਰੇ ਤੂੰ ਵੰਡ ਘਰੇ ਬੈਠ ਆਰਾਮਦਾਰੀ ਨਾਲ।
ਹੂੰ ਹੂੰ ਅੱਜ ਪੈ ਅੱਜ ਕੱਲ੍ਹ ਪੈਸਾ ਮੇਨ ਹੈਗਾ ਮੀਤੀ ਹਰੇਕ 'ਚ ਹੂੰ।
ਹਨਾ? ਪੈਸੇ ਨਾਲ ਤੂੰ ਕੁਝ ਵੀ ਖਰੀਦ ਸਕਦਾ। ਮੈਂ ਮੈਂ ਤਾਂ ਕਹਿਣੀ ਮੇਰੀ ਪੈਸੇ ਬਿਨਾਂ ਕੋਈ ਜ਼ਿੰਦਗੀ ਨਹੀਂ।
ਠੀਕ ਹੈ
ਜਿੰਨਾ ਹੈਗਾ ਓਨਾ ਥੋੜਾ ਮੈਂ ਨਹੀਂ ਕਹਿੰਦੀ ਵੀ ਹਾਂ।
ਠੀਕ ਹੈ। ਇੰਨਾ ਚਾਹੀਦਾ ਇੰਨਾ ਚਾਹੀਦਾ ਠੀਕ ਹੈ ਵੀ ਜਿੰਨਾ ਕੁ ਆਈ ਜਾਂਦਾ ਡਾਈ ਜਾਓ ਹੈਂ।
ਹਾਂ ਪਰ ਮੈਂ ਪਹਿਲਾਂ ਬਹੁਤ ਡਾਊਨ ਸੀ ਹੁਣ ਨਹੀਂ ਡਾਊਨ ਹੁਣ ਮੈਨੂੰ ਅਕਲ ਆ ਗਈ।
ਹੁਣ ਘੱਟ ਗਈ। ਅਕਲ ਆ ਗਈ ਆ ਹੁਣ ਸਿੱਖ ਗਈ। ਠੇਡੇ ਖਾ ਖਾ ਅਕਲ ਆ ਗਈ ਆ ਤੈਨੂੰ ਹੁਣ।
ਧੱਕੇ ਖਾ ਖਾ ਕੇ।
ਚੱਲ ਵਧੀਆ ਹੈ। ਅਕਲ ਆਣੀ ਜੇ
ਸੱਚ ਦੇਖੀ ਵਿਚਾਰੇ ਅਮਰੀਕਾ ਤੋਂ ਦੇਖੀ 104 ਜਵਾਕ।
ਹਾਂ।
ਹੈ?
ਹੂੰ।
ਸਹੀ ਹੈ ਦੋ ਨੰਬਰ 'ਚ ਤੇ ਸਾਰੇ।
ਯਾਰ ਐ ਗਲਤ ਗੱਲ ਹੈ ਨਾ।
ਜਿਹੜੇ ਡੌਂਕੀ ਲਾ ਕੇ ਜਾਂਦੇ ਨੇ ਵਿਚਾਰੇ 40 40 45 45 ਲੱਖ ਲੱਗ ਗਿਆ ਹਨਾ।
ਤੇ ਫਿਰ ਉਹਨੂੰ ਪੈਸੇ ਮਿਲਣਗੇ?
ਪੈਸੇ ਕੌਣ ਦੇਊਗਾ ਹੁਣ ਉਹਨਾਂ ਨੂੰ?
ਤੇ ਫਿਰ ਉਹ ਪੈਸੇ ਅਹ, ਉਹ ਰੱਖ ਗਿਆ ਟਰੰਪ ਰੱਖ ਗਿਆ।
ਉਹ ਤਾਂ ਹੁਣ ਜਿਵੇਂ ਏਜੰਟ ਲੈਂਦੇ ਨੇ ਆਹ ਸਾਰੇ ਕੁਛ ਜਿਵੇਂ ਸਾਰੀਆਂ ਫਾਈਲਾਂ ਫੂਲਾਂ ਦਾ ਖਰਚਾ ਆ ਗਿਆ ਬਾਕੀ ਉੱਧਰ ਵੀ ਇਹਨਾਂ ਦਾ ਕਰਿਆ ਹੁੰਦਾ ਸਿਸਟਮ ਸਾਰਾ।
ਏਜੰਟ ਹਨਾ।
ਆਪਦਾ ਉਹ ਸਿਸ
ਇਹ ਕਦੋਂ ਕਦੇ ਹੁਣੀ ਗਏ ਸੀ ਕਿਤੇ?
ਨਾ ਉਹ ਤਾਂ ਹੁਣ ਜਿ- ਜਿੱਦਣ ਦਾ ਟਰੰਪ ਜਿੱਤਿਆ ਉਹਨੇ ਕਰਿਆ ਇਹ ਇਹ ਰੂਲ ਲਾਗੂ ਵੀ ਮੈਂ ਭੇਜੂਗਾ ਜਿਹੜੇ ਦੋ ਨੰਬਰ 'ਚ ਨੇ ਸਾਰੇ।
ਹਾਏ ਵਿਚਾਰਿਆਂ ਦੇ ਉਹਨਾਂ ਦੇ ਪੈਰਾਂ ਤੇ ਵੀ ਬੇੜੀਆਂ ਸੀਗੀਆਂ
ਇੱਕ ਨਾ ਹਨਾ
ਹੋਰ ਕ-
ਹੱਥਾਂ 'ਚ ਵੀ ਹਨਾ।
ਮੈਂ ਨਾ ਆਹ ਦੇਖੀ ਤੀ ਰੀਲ ਦੇ ਵਿੱਚ ਇੱਕ ਤਾਂ ਐਂ ਕਹਿ ਦਿੱਤੀ ਮੈਨੂੰ ਕਹਿੰਦੀ ਸਿਰਫ ਦੋ ਦਿਨ ਹੋਏ ਨੇ ਉੱਥੇ ਗਏ ਨੂੰ।
ਮੂੰਹ ਤੇ ਹਾਂ।
ਦੋ ਦਿਨਾਂ 'ਚ ਵਾਪਸ ਮੋੜਤਾ।
ਹੋਰ ਕਈ ਤਾਂ ਹਲੇ ਐਂ ਬਸ ਉੱਥੋਂ ਸਿੱਧੀ ਬਾਰਡਰ ਤੋਂ ਹੀ ਮੋੜ ਤੇ ਐਵੇਂ ਦੋ ਤੋਂ ਤਿੰਨ ਤਿੰਨ ਦਿਨ ਹੋਏ ਤੇ ਸਾਰਿਆਂ ਨੂੰ।
ਹੋਰ ਦੋ ਦੋ ਤਿੰਨ ਤਿੰਨ ਦਿਨ ਹੀ ਹੋਏ ਤੇ ਗਏ ਨੂੰ।
ਉਹਨਾਂ ਨੇ ਤਾਂ ਕੁਛ ਵੀ ਨਹੀਂ ਉਹਨਾਂ ਦਾ ਕੁਛ ਵੀ ਨਹੀਂ ਉਹਨਾਂ ਦਾ 40 ਲੱਖ ਬਸ ਐਂ ਡੁੱਬ ਗਿਆ ਜਾਂ ਸਮਝ ਲੈ ਜਿਵੇਂ। ਚੱਲ ਜਿੰਨਾ ਵੀ ਲੱਗਿਆ ਹੋਊਗਾ ਕਿੰਨੇ ਦਾ।
ਇੱਕ ਨਾ ਮੈਂ ਸਵੇਰੇ ਮੇਰੇ ਕੋਲ ਰੀਲ ਆਈ ਉਹ ਲਾਲਾ ਮੈਨੂੰ ਲੱਗਦਾ ਉਹ ਕੋਈ ਵੱਡੀ ਉਮਰ ਦਾ ਨਹੀਂ ਸੀਗਾ। ਵੀ ਹੋਊਗਾ ਚੱਲ ਵੀਹ ਇੱਕੀ ਸਾਲ ਦਾ ਲਾ ਲਾ ਬਾਈ ਸਾਲ ਦਾ ਲਾ ਲਾ। ਉਹ ਨਾ ਉਹਦਾ ਡੈਡੀ ਬੈਠਾ ਸੀ ਕੋਲ ਉਹ ਰੋਣ ਲੱਗ ਗਿਆ। ਉਹਨਾਂ ਦਾ ਮ- ਮਤਲਬ ਕਿ ਘਰ ਵੀ ਦਿਖ ਰਿਹਾ ਸੀ ਪਿੱਛੇ ਵੀ ਠੀਕ ਠਾਕ ਹੀ ਸੀ।
ਹਾਂ
ਉਹਨਾਂ ਨੇ ਦੇਖੀ ਤੀਹ ਪੈਂਤੀ ਲੱਖ ਰੁਪਏ 40 ਲੱਖ ਰੁਪਏ ਲਾਇਆ ਹੋ ਦੇਖੀ ਵਿਚਾਰੇ ਹਨਾ।
ਹੋਰ ਹੁਣ 40 ਲੱਖ ਕਿਹਦੇ ਕਿਹਦੇ ਕਿਸੇ ਕੋਲੇ ਨਹੀਂ ਹੁੰਦਾ ਹਨਾ। ਅਗਲਾ ਹੀ ਇੱਧਰੋਂ ਉੱਧਰੋਂ ਕਰਦਾ।
ਯਾਰ ਫਿਰ ਦੋ ਆਹ ਲੋਕ ਦੋ ਨੰਬਰ 'ਚ ਜਾਂਦੇ ਕਿਉਂ ਨੇ?
ਲੈ ਫਿਰ ਹੁਣ ਅਗਲੇ ਨੂੰ ਹੁੰਦਾ ਹੀ ਹੈ।
ਉਧਰ ਕੋਈ ਜ਼ਿਆਦਾ ਉਹ ਨਹੀਂ ਨਾ ਹੈਗਾ ਜਾ ਨਹੀਂ ਸਕਦਾ ਕੋਈ। ਤੇ ਉਹਨੇ ਇਹ ਵੀ ਕਿ- ਉਹ ਬਹੁਤ ਇਹ ਨਹੀਂ ਵੀ ਉਹਨੇ ਜਿਹੜੇ ਕੱਢਤੇ ਕੱਢਤੇ ਉਹ ਹੋਰ ਵੀ ਕੱਢੂ। ਉਹਨੇ ਘੱਟੋ ਘੱਟ ਪਤਾ ਨਹੀਂ ਕਿੰਨੇ ਕਹਿ ਰਹੇ ਸੀਗੇ ਪਤਾ ਨਹੀਂ ਕਿੰਨੇ ਬੰਦੇ ਕੱਢਣੇ ਆ ਉਹਨੇ।
ਸ਼ੁਕਰ ਆ ਮੈਂ ਤਾਂ ਗਈ ਨੀ।
ਤੈਨੂੰ ਇਹ ਬਾੜਦਾ ਅਮਰੀਕਾ ਵਾਲਾ। ਉੱਥੇ ਬੈਠੀ ਮੂੰਹ ਦਿਖਾਈ ਜਾਂਦਾ ਜਾ
ਉਹ
ਮੈਨੂੰ ਐ ਲੱਗ ਰਿਹਾ ਵੀ
ਕੇ।
ਲੈ ਮੈਂ ਨੀ ਦੇਖੋ।
ਜਿਹੜੇ 2-3 ਸਾਲਾਂ ਤੋਂ ਵੀ ਗਏ ਹੋਏ ਨੇ ਮੈਨੂੰ ਲੱਗਦਾ ਉਹਨਾਂ ਨੂੰ ਵੀ ਚੱਕੂ ਜਿਹੜੇ ਦੋ ਨੰਬਰ।
ਜਿਹੜੇ ਪੱਕੇ ਨੇ ਇੱਕ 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 ਨੇ ਹਨਾ ਲਿਖ ਰੱਖਿਆ ਤੇ ਬੁੜੀ ਜੀ ਨੇ ਉਹ ਤੀਵੀਂ ਜੀ ਦੀ ਰੀਲ ਆਈ ਤੀ ਇੰਸਟਾਗ੍ਰਾਮ ਤੇ 18 ਸਾਲ ਹੋ ਗਏ ਤੀ ਰਹਿੰਦੀ ਨੂੰ ਉਹਨੂੰ। ਉਹਨੂੰ ਦੇਖੀ ਹਨਾ ਫੋਨ ਵੀ ਖੋਲਿਆ ਉਹਦੇ ਹੱਥ ਚੋਂ ਵੀ ਕਿਸੇ ਨੂੰ ਫੋਨ ਵੀ ਨਾ ਕਰ ਲੇ।
ਹਾਂ ਕੁਛ ਨਹੀਂ ਚੱਕਣ ਦਿੱਤਾ ਨਾ ਕੱਪੜੇ ਨਾ ਫੋਨ।
ਕੁਛ ਵੀ ਨੀ ਉਹ ਕਰਨ ਦਿੱਤਾ ਰੋ ਰਹੀ ਉਹਨੂੰ ਪੁਲਿਸ ਵਾਲਿਆਂ ਫੜਨ ਜਿਵੇਂ ਕੋਈ ਉਹਨੇ ਜੁਰਮ ਕੀਤਾ ਹੁੰਦਾ।
ਜਹਾਜ਼ ਇੱਕ ਕੱਡਾ ਜਹਾਜ਼ ਦੀ ਹਨਾ।
ਹਾਂ ਜਹਾਜ਼ ਬਹੁਤ ਵੱਡਾ ਸੀ। ਉਹ ਕਹਿੰਦੇ ਸਾਨੂੰ ਇਹ ਵੀ ਨਹੀਂ ਪਤਾ ਸੀ ਵੀ ਈਵਨ ਕਿ ਅਸੀਂ ਕਿੱਥੇ ਜਾਣਾ ਕਿੱਥੇ ਸਾਨੂੰ ਉਤਾਰਨਾ ਕਿੱਥੇ
ਕਿੱਥੇ ਜਾਣਾ?
ਹੂੰ ਸਿੱਧਾ ਹੀ ਆਇਆ ਹੀ
ਨਹੀਂ ਹਨਾ। ਅੰਮ੍ਰਿਤਸਰ।
ਹੂੰ ਅੰਮ੍ਰਿਤਸਰ ਏਅਰਪੋਰਟ ਤੇ ਕਿੰਨੇ ਮਿਲਟਰੀ ਏਅਰ ਫੋਰਸ ਦਾ ਦੀ ਯੂ ਐਸ ਏਅਰ ਫੋਰਸ।
ਉਹਦਾ ਸੀ ਨਾ ਮਿਲਟਰੀ ਵਾਲਿਆਂ ਦਾ। ਯਾਰ ਉਹ ਪਿੱਛੋਂ ਖੁੱਲਦਾ ਨਾ ਐਵੇਂ ਜੇ।
ਹੂੰ ਉਹ ਫਿਰ ਦੂਸਰਾ
ਆਹ ਕੁਰਸੀਆਂ ਨੇਗੀਆਂ
ਤੀ।
ਹੂੰ
ਮਤਲਬ ਇੱਕ ਸੀਟ ਐਵੇਂ ਇੱਕ ਐਵੇਂ ਆ।
ਹੂੰ।
ਇੱਧਰ ਕੁਰਸੀ ਇੱਧਰ ਕੁਰਸੀ ਐਵੇਂ ਸੀਗੀਆਂ। ਤੇ ਉਹਦੀ ਕੰਧ ਨਾਲ ਇੱਧਰ ਕੁਰਸੀ ਉਹਦੀ ਕੰਧ ਨਾਲ ਇੱਧਰ ਕੁਰਸੀ ਐਵੇਂ।
ਤੂੰ ਕਿੱਥੇ ਗਈ ਤੀ ਜਹਾਜ਼ ਤੇ ਘੁੰਮਣ?
ਗਈ ਸੀ।
ਗਈ ਸੀ ਹਨਾ ਤੂੰ? ਉਹਦਾ ਨਹੀਂ ਤੀ ਉਹਦਾ ਸਿਸਟਮ ਤਾਂ ਅੱਡ ਤੀ ਹਨਾ। ਇਹ ਤਾਂ ਬਹੁਤ ਇਹ ਤਾਂ ਬਹੁਤ ਵੱਡਾ ਜਹਾਜ਼ ਤੀ।
ਉਹ ਤਾਂ ਇੰਡੀਆ ਟੂ ਇੰਡੀਆ ਸੀ। ਮੇਰੀ ਤਾਂ ਇੰਡੀਗੋ ਸੀਗੀ ਉਹ ਤਾਂ ਸ- ਬਹੁਤ ਗੰਦੀ ਫਲਾਈਟ ਹੈ ਇੰਡੀਗੋ। ਜੇ ਕੋਈ ਜਾਵੇ ਕਿਤੇ ਨਾ ਇੰਡੀਆ ਟੂ ਇੰਡੀਆ ਵੀ ਜਾਵੇ ਇੰਡੀਗੋ ਫਲਾਈਟ ਨਾ ਲਵੇ।
ਠੀਕ ਹੈ ਜੀ ਕਿਹੜੀ ਲੈਣੀ?
ਹਾਏ ਇੰਨੀ ਗੰਦੀ ਫਲਾਈਟ ਹੈ ਨਾ ਤੂੰ ਇਹ ਲਾ ਲਾ ਉਹ ਚ ਵੀ ਮੇ ਕੰਨ ਬੰਦ ਹੋ ਜਾਂਦੇ ਨੇ ਬੰਦੇ ਦੇ।
ਜਦੋਂ ਉਹ ਹੁੰਦਾ।
ਹੁਮਸ ਜੀ ਦੁਖਣ ਲੱਗ ਜਾਂਦੇ ਨੇ ਕੰਨ ਇੰਨਾ ਭੈੜਾ ਹੁੰਦਾ ਬੰਦੇ ਨਾਲ। ਜਾਂ ਤਾਂ ਚਿੰਗਮ ਲੈ ਕੇ ਜਾਵੇ ਜਾਂ ਆਪਦੇ ਹੈੱਡਫੋਨ ਲਾ ਕੇ ਗਾਣੇ ਸੁਣਨ ਲੱਗ ਜੇ।
ਠੀਕ ਹੈ।
ਖਾਲੀ ਕੰਨ ਤਾਂ ਬੈਠੇ ਨਾ ਜਾਂ ਬੰਦਾ ਸੌਂ ਜੇ। ਸਭ
ਵੱਡ ਲਾ ਲੈ ਜਾ ਹਨਾ। ਕਾ ਡਟ ਜੇ।
ਹਾਂ।
ਠੀਕ ਹੈ ਠੀਕ ਹੈ। ਐਕਸਪੀਰੀਅੰਸ ਹੈ ਮੀਤੀ ਨੂੰ ਦੇਖ।
ਹਾਂ ਜਾਂ ਫਿਰ ਉਹਨਾਂ ਕੋਲ ਇੱਕ ਨਾ ਚਿੰਗਮ ਜਿਹੀ ਹੁੰਦੀ ਹੈ ਮੈਨੂੰ ਨਾਮ ਨਹੀਂ ਯਾਦ ਉਹਨਾਂ ਨੂੰ ਕਹਿ ਦੇ ਮੈਨੂੰ ਉਹ ਚਾਹੀਦੀ ਹੈ।
ਮੈਂ ਤਾਂ ਮਰ ਜਾ ਵੀ ਜਹਾਜ਼ 'ਚ ਜਾ ਕੇ ਮੈਨੂੰ ਤਾਂ ਡਰ ਲੱਗਦਾ।
ਤੇ ਉਹ ਚਿੰਗਮ ਤੁਹਾਨੂੰ 100 ਰੁਪਏ ਦੀ ਇੱਕ ਦੇਣਗੇ।
ਠੀਕ ਹੈ।
ਹੈਨਾ ਇਹ ਚਿੰਚੜੀ ਜਹਾਜ਼ 'ਚ ਚੜ ਕੇ ਤਾਂ ਫਿਰ ਊਂ ਹੀ ਮਰ ਜੂੰਗੀ ਮੈਂ ਤਾਂ।
ਨਾ ਮੈਨੂੰ ਸਭ ਤੋਂ ਵਧੀਆ ਟ੍ਰੇਨ ਦਾ ਸਫ਼ਰ ਲੱਗਦਾ।
ਹੂੰ।
ਮੈਂ ਤਾਂ ਟ੍ਰੇਨ ਤੇ ਵੀ ਐ ਲੱਗਦਾ ਵੀ ਜੇ ਪਟੜੀ ਤੋਂ ਲੈ ਗਈ ਮੈਂ ਤਾਂ ਮਰ ਜੂ।
ਤੇਰੇ ਵਾਲੀ ਉਤਰੂਗੀ ਫਿਰ ਤੂੰ ਨਾ ਚੜੀ ਜਿੱਦਣ ਚੜ ਗਈ ਤੇਰੇ ਵਾਲੀ ਪੱਕਾ ਉਤਰੂਗੀ।
ਹਾਂ।
ਮੈਨੂੰ ਤਾਂ ਡਰ ਲੱਗਦਾ ਮੈਂ ਨੀ ਚੜਦੀ ਟ੍ਰੇਨ 'ਚ।
ਠੀਕ ਹੈ ਤੂੰ ਤਾਂ ਬੱਸਾਂ ਤੇ ਸਾਫ਼ ਰਹਿਣਾ ਹੈ ਤੂੰ ਆਧਾਰ ਕਾਰਡ ਵਾਲੀ ਸਵਾਰੀ ਹੈ।
ਜਦੋਂ ਨਾ ਜਹਾਜ਼ 'ਤੇ ਤੁਸੀਂ ਬੈਠੋਗੇ ਸਭ ਤੋਂ ਪਹਿਲਾਂ ਜਦੋਂ ਉੱਡੂਗਾ ਤੁਹਾਨੂੰ ਉਦੋਂ ਥੋੜਾ ਡਰ ਲੱਗੂਗਾ ਜਦੋਂ ਨਾ ਐਵੇਂ ਐਵੇਂ ਹੋ ਕੇ ਉੱਪਰ ਇੱਕਦਮ ਉੱਪਰ ਹੁੰਦਾ ਉਹ ਤੁਹਾਨੂੰ ਹੋਊ ਹਾਏ ਪੈਰਾਂ ਥੱਲੋਂ ਜ਼ਮੀਨ ਗਈ। ਵੀ ਕੀ ਹੋ ਗਿਆ।
ਨਾ ਮੀਤੀ
ਉੱਤਰਦੇ ਟਾਈਮ ਵੀ ਜਦੋਂ ਉਹਦੇ ਟਾਇਰ ਥੱਲੇ ਲੱਗਦੇ ਉਦੋਂ ਵੀ ਡਰ ਲੱਗਦਾ।
ਮੈਂ ਕੀ ਕਰਾਂ ਮਿੱਤੀ ਨੂੰ ਮੈਂ ਤੂੰ ਤਾਂ ਆਧਾਰ ਕਾਰਡ ਵਾਲੀ ਸਵਾਰੀ ਹੈ।
ਬਹੁਤ ਤੇਜ਼ ਹੁੰਦਾ ਬਈ ਮੈਂ ਤਾਂ।
ਇੰਜੋਏ ਕਰ।
ਮੈਂ ਮੈਂ ਸਾਡੇ ਜਿਹੜੀ ਸਾਡੇ ਘਰੇ ਗੱਡੀ ਆ ਬਸ ਮੈਂ ਉਹ 'ਚ ਬੈਠ ਸਕਦੀ ਜੇ ਮੈਂ ਕਿਸੇ ਹੋਰ ਗੱਡੀ 'ਚ ਬਹਿ ਜਾ ਮੈਨੂੰ ਤੇਲ ਚੜ ਜਾਂਦਾ ਪਤਾ ਨਹੀਂ ਕਿਉਂ। ਆ ਤੂਤੇ ਵਾਲੀ ਗੱਡੀ 'ਚ ਬਹਿ ਕੇ ਤਾਂ ਮੈਨੂੰ ਘਬਰਾਹਟ ਉੱਠ ਖੜਦੇ ਐ ਹੋ ਜਾਂਦਾ ਵੀ ਬਸ ਮਰ ਗਈ ਮੈਂ ਤਾਂ।
ਉਹ ਪਿੱਛੋਂ ਬੰਦ ਹੈ ਨਾ ਤਾਂ ਹੁਮਸ ਹੋ ਜਾਂਦੀ ਹੈ।
ਹੋਰ
ਕੀ ਕਰੀਏ ਤੇਰਾ ਫਿਰ? ਤੇਰੇ ਵਾਸਤੇ ਅੱਡ ਬਣਾਈਏ ਕੋਈ।
ਨਾ ਹੈਗੀ ਅੱਡ ਰੱਖ ਰੱਖੀ ਅਸੀਂ ਤਾਂ।
ਸਾਈਕਲ ਦੇ ਲਵਾ ਲਾ ਸੀਟ ਉਹਦੇ ਤਿੰਨ ਪਹੀਏ ਲਵਾ ਲਾ ਉਹੀ ਫਿਰੀ ਜਾਇਆ ਕਰੀ ਬੰਬੂ ਕਾਟਵਣ।
ਤੇ ਫਿਰ ਪਲੇਨ 'ਚ ਤਾਂ ਤੇਰਾ ਬਹੁਤ ਔਖਾ ਹੋ ਜਾਊਗਾ ਬਈ ਉਹ ਤਾਂ ਸ਼ੀਸ਼ੇ ਵੀ ਨਹੀਂ ਖੋਲਦੇ ਕੋਈ ਬਾਰੀ ਨਹੀਂ।
ਹੋਰ ਮੈਂ ਤਾਂ ਕਿਤੇ ਵੀ ਨਹੀਂ ਜਾ ਸਕਦੀ ਮੈਂ ਤਾਂ ਮਰ ਜੂ ਬਸ ਜਿਵੇਂ ਤਾਂ ਘਬਰਾਹਟ ਉੱਠ।